ਦੇਖਦੇ ਆ ਅਬੋਹਰੋਂ ਮੁੜਦੀ ਆ ਕਿ ਨਹੀਂ। ਚੱਲੇ ਹੋਰ ਚੱਲੇ ਆ ਬਾਈ, ਦੱਸਾਂਗੇ ਤੁਹਾਨੂੰ ਮੁੜਦੀ ਆ ਕਿ ਨਹੀਂ। ਇੱਕ ਇੱਕ ਗੇੜਾ ਅਰਨੀਵਾਲ ਦਾ ਵੀ ਲਾਏ ਪਹਿਲਾਂ, ਤੇ ਦਸ ਪੰਦਰਾਂ ਕੁ ਕਿਲੋਮੀਟਰ ਚਲਾ ਤੀ ਇਹ ਤੋਂ ਪਹਿਲਾਂ, ਤੇ ਬਾਕੀ ਹੁਣ ਦੇਖਦੇ ਆ।
ਆ ਆ ਚੱਲਦਾ ਆਪਣਾ।
ਲਓ ਜੀ, ਅਬੋਹਰ ਤਾਂ ਪਹੁੰਚ ਗਏ ਆਪਾਂ, ਹੁਣ ਦੇਖਦੇ ਹਾਂ।
ਆ ਆ ਸਰ।
ਦਾ ਕਾਰਡ ਯੂਜ਼ ਕਰਨਾ ਸਾਰੇ ਕਿਤੇ। ਆਹ ਦੋ ਕੁ ਦਿਨ ਪਹਿਲਾਂ ਮੈਂ ਵੈਸੇ ਹੀ ਗਲਵ ਬਾਕਸ ਜਿਹਾ ਗੱਡੀ ਦਾ ਖੋਲ੍ਹਿਆ ਤੇ ਉਹਦੇ 'ਚ, ਓਹੋ, ਮੈਂ ਦੋ ਤਿੰਨ ਮਿੰਟ ਵਾਸਤੇ ਤੇ ਮੈਂ ਜਮਾਂ ਹੀ ਵੀ ਸਮਝ ਹੀ ਨਾ ਆਵੇ ਵੀ ਹੁਣ ਮੈਂ ਹੈਰਾਨ ਹੋਵਾਂ ਵੀ ਸ਼ਰਮਿੰਦਾ ਹੋਵਾਂ, ਮੈਂ ਹੁਣ ਕੀ ਕਰਾਂ। ਫਿਰ ਬਾਅਦ 'ਚ ਮੇਰੇ ਕੋਈ ਕਾਰਡ ਵੀ ਨਹੀਂ ਚੱਲੇ, ਕੋਈ ਸੀ।
ਲਓ ਜੀ, ਆਪਾਂ ਪਿੰਡ ਤਾਂ ਪਹੁੰਚ ਗਏ, ਪਰ ਬੈਟਰੀ ਜੇ ਫੁੱਲ ਚਾਰਜ ਹੁੰਦੀ ਫਿਰ ਹੋਰ ਗੱਲ ਹੋਣੀ ਸੀ, ਕਿਉਂਕਿ ਪਹੁੰਚ ਤਾਂ ਗਈ ਹੈ ਸਕੂਟਰੀ, ਪਰ ਸਪੀਡ ਦੇਖੋ ਬਾਰਾਂ ਤੇ ਹੀ ਰਹਿ ਗਈ ਤੇ ਘਰ ਦੇ ਨੇੜੇ ਹੀ ਪਹੁੰਚ ਗਏ ਆਪਾਂ। ਵੀ ਪਹੁੰਚ ਪਹੁੰਚ ਜਾਂਦੀ ਹੈ ਇਹ। ਮੰਨ ਕੇ ਚੱਲੋ ਕੰਪਨੀ ਵਾਲਿਆਂ ਨੇ ਸਾਨੂੰ ਇਹ ਗੱਲ ਕਹੀ ਸੀ, ਕਹਿੰਦੇ ਵੀ ਮੰਨ ਕੇ ਚੱਲੋ ਕਹਿੰਦੇ ਸੀਗੇ ਵੀ ਸੱਤਰ ਕਿਲੋਮੀਟਰ ਚੱਲੂਗੀ, ਤੇ ਵੀਰੇ ਚੱਲ ਵੀ ਗਈ ਇਹ ਸੱਤਰ ਕਿਲੋਮੀਟਰ, ਹੁਣ ਸੱਤਰ ਤੋਂ ਪਲੱਸ ਚੱਲ ਰਹੀ ਆ। ਦੇਖੋ ਤੁਸੀਂ, ਹੁਣ ਘਰੇ ਪਹੁੰਚ ਗਏ ਆਪਾਂ। ਤੇ ਆਪਣੇ ਵੱਲੋਂ ਤਾਂ ਇਹੀ ਆ ਵੀ ਇਹ ਵਧੀਆ ਚੀਜ਼ ਆ ਬੈਟਰੀ ਵਾਲੀ ਸਕੂਟਰੀ, ਬਹੁਤ ਬੱਚਤ ਆ ਬਈ ਤੇਲ ਦੀ ਸੇਵਿੰਗ। ਬਾਕੀ ਤੁਸੀਂ ਦੱਸੋ ਆਪਦੇ ਵਿਚਾਰ, ਲਾਈਕ ਸ਼ੇਅਰ ਕਰ ਦਿਓ ਵੀਡੀਓ ਨੂੰ ਵੀਰੇ, ਧੰਨਵਾਦ। ਹਲੋ, ਲਓ ਜੀ, ਆ ਗਿਆ ਕੁੱਤਾ, ਕੁੱਤਾ ਆ ਗਿਆ ਆਪਣਾ। ਓਏ ਹਟ ਜਾ, ਹਟ ਜਾ, ਲੰਨਮ ਸਾ, ਹਟ ਜਾ।